ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਰੋਜ਼ ਦੀ ਤਰ੍ਹਾਂ ਵੀ ਅੱਜ ਫਿਰ ਆਪਾਂ ਆਏ ਆ ਕੋਟਕਪੂਰੇ ਤੂੜੀ ਦੀ ਬੋਲੀ ਤੇ। ਸਵੇਰ ਦੇ ਜਿਹੜੇ ਵੀ ਸੱਤ ਵੱਜ ਕੇ ਛੱਬੀ ਮਿੰਟ ਹੋ ਚੁੱਕੇ ਆ ਤੇ ਮਿੰਟ ਰਹਿ ਗਏ ਬਈ ਚਾਰ ਬੋਲੀ ਸ਼ੁਰੂ ਹੋਣ ਦੇ ਵਿੱਚ। ਤੇ ਪਹਿਲਾਂ ਵੀ ਹਰੇ ਚਾਰੇ ਦੇ ਰੇਟ ਬਾਰੇ ਗੱਲ ਕਰਾਂਗੇ। ਕੱਲ ਵੀ ਜਿਹੜਾ ਕੋਟਕਪੂਰੇ ਮੰਡੀ ਦੇ ਵਿੱਚ ਹਰਾ ਚਾਰਾ ਵਿਕਿਆ ਤਿੰਨ ਸੌ ਤੇ ਸੱਤਰ ਰੁਪਏ ਦੇ ਜਿਹੜਾ ਆਸ-ਪਾਸ ਕੱਲ ਦਾ ਰੇਟ ਰਿਹਾ, ਤੇ ਤੂੜੀ ਦਾ ਵੀ ਕੱਲ ਜਿਹੜਾ ਰੇਟ ਸੀ ਪੰਜ ਸੌ ਤੇ ਟੌਪ ਦਾ ਜਿਹੜਾ ਰੇਟ ਸੱਤਰ ਰੁਪਏ ਗਿਆ, ਤੇ ਆਮ ਬਈ ਜਿਹੜਾ ਰੇਟ ਸੀ ਪੰਜ ਸੌ ਦੇ ਆਸ-ਪਾਸ ਚੱਲਿਆ। ਤੇ ਟਾਈਮ ਵੀ ਲਗਭਗ ਸੱਤ ਵੱਜ ਕੇ ਸਤਾਈ ਮਿੰਟ ਹੋ ਚੁੱਕੇ ਆ ਤੇ ਪੂਰੇ ਬਈ ਸਾਢੇ ਸੱਤ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਹਰੇ ਚਾਰੇ ਦੀ ਬੋਲੀ ਵੀ ਗਿਆਰਾਂ ਵਜੇ ਸ਼ੁਰੂ ਹੁੰਦੀ ਆ ਤੇ ਰੇਟ ਜਿਹੜਾ ਹਰੇ ਚਾਰੇ ਦਾ ਵੀ ਤਿੰਨ ਚਾਰ ਦਿਨਾਂ ਤੋਂ ਉੱਥੇ ਜੇ ਚੱਲ ਰਿਹਾ। ਤੇ ਬਾਕੀ ਬਈ ਇਸੇ ਜਗ੍ਹਾ ਤੇ ਜਿਹੜੀ ਹਰੇ ਚਾਰੇ ਦੀ ਬੋਲੀ ਹੁੰਦੀ ਆ ਤੇ ਇਸੇ ਜਗ੍ਹਾ ਤੇ ਵੀ ਤੂੜੀ ਦੀ ਬੋਲੀ ਹੁੰਦੀ ਆ। ਤੂੜੀ ਦੀ ਬੋਲੀ ਸਵੇਰੇ ਸਾਢੇ ਸੱਤ ਤੇ ਹਰੇ ਚਾਰੇ ਦੀ ਬੋਲੀ ਬਈ ਜਿਹੜੀ ਹੁੰਦੀ ਆ ਗਿਆਰਾਂ ਵਜੇ। ਤੇ ਤਰੀਕ ਬਈ ਅੱਜ ਹੋ ਗਈ ਜਿਹੜੀ ਦਸ ਦਸੰਬਰ ਦੋ ਹਜ਼ਾਰ ਪੱਚੀ। ਤੇ ਵੀ ਰੇਟ ਦੇਖਾਂਗੇ, ਰੌਣਕ ਮੇਲਾ ਤੁਸੀਂ ਦੇਖ ਸਕਦੇ ਹੋ, ਗਾਹਕ ਬਈ ਹੈ ਅੱਜ ਵੀ ਹੈ। ਤੇ ਆਸ ਇਹੀ ਕਰਾਂਗੇ ਵੀ ਰੇਟ ਜਿਹੜਾ ਚੰਗਾ ਲੱਗੇ। ਤੇ ਬਾਕੀ ਬਈ ਡੇਲੀ ਦਾ ਰੇਟ ਹੁੰਦਾ, ਵਾਧਾ ਘਟਦਾ ਜਿਹੜਾ ਰਹਿੰਦਾ। ਤੇ ਅੱਜ ਦਾ ਰੇਟ ਵੀ ਜਿਹੜਾ ਦੇਖਾਂਗੇ ਕਿੱਥੋਂ ਤੱਕ ਜਾਂਦਾ। ਤੇ ਲਾਈਵ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੇ ਦਿਖਾਉਂਦੇ ਆ ਵੀ ਪਹਿਲੀ ਟਰਾਲੀ ਤੂੜੀ ਕਿਸ ਤਰ੍ਹਾਂ ਦੀ ਆ ਤੇ ਬੋਲੀ ਵੱਲ ਨੂੰ ਚੱਲੇ ਆ ਸਾਰੇ, ਤੇ ਆਪਾਂ ਵੀ ਵਧੀਆ ਅੱਗੇ ਨੂੰ।
ਆਪ ਤੇ ਕਲਿੱਪ ਤੇ ਤੁਸੀਂ ਦੇਖ ਰਹੇ ਹੋ ਢਿਲਵਾਂ ਟੈਲੀਵਿਜ਼ਨ ਦੇ ਜ਼ਰੀਏ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਲਾਈਵ ਤਸਵੀਰਾਂ ਤੇ ਤੁਹਾਨੂੰ ਤੂੜੀ ਦੀ ਬੋਲੀ ਆ ਜਿਹੜੀ ਦਿਖਾਵਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਠੀਕ ਹੋ ਜੀ? ਤੇ ਮਿੱਤਰ ਪਿਆਰੋ, ਬੇਨਤੀ ਹੈ ਕਿ ਆਪਣੇ ਇਸੇ ਚੈਨਲ ਤੇ ਮੈਂ ਵਾਰ-ਵਾਰ ਤੁਹਾਨੂੰ ਬੇਨਤੀ ਕਰ ਰਿਹਾ ਕਿ ਆਪਣੇ ਹੀ ਚੈਨਲ ਤੇ ਵੈਬ ਸੀਰੀਜ਼ ਆਪਣੀ ਫਿਲਮ ਆ ਪੰਜਾਬ ਉੱਨੀ ਸੌ ਜਿਹੜੀ ਕਿ ਪੰਜਾਬ ਦੇ ਉੱਨੀ ਸੌ ਅਠਾਹਠ ਦੇ ਹਾਲਾਤਾਂ ਨੂੰ ਬਿਆਨ ਕਰਦੀ ਹੈ ਜੀ।
ਲਓ ਵੀ ਪਹਿਲੀ ਟਰਾਲੀ ਵਾਲੇ ਪਾਸੇ ਆਪਾਂ ਆ ਕੇ ਖੜ ਗਏ ਆ। ਤੇ
ਤੇ ਇਸ ਫਿਲਮ ਨੂੰ ਜਾ ਕੇ ਤੁਸੀਂ ਇਸੇ ਚੈਨਲ ਤੇ ਅਪਲੋਡ ਕੀਤੀ ਹੈਗੀ ਆਪਾਂ, ਤੇ ਜ਼ਰੂਰ ਦੇਖ ਲਓ ਫਿਲਮ ਨੂੰ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਫਿਲਮ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਬੇਨਤੀ ਹੈ ਬਾਈ ਜੀ, ਜ਼ਰੂਰ ਦੇਖੋ, ਬੜੀ ਮਿਹਨਤ ਕੀਤੀ ਆ ਮੁੰਡਿਆਂ ਨੇ ਤੇ ਬੜੇ ਬਰੀਕ ਸਾਧਨਾਂ ਨਾਲ ਬਣਾਈ ਆ।
ਲਓ ਵੀ ਪਹਿਲੀ ਟਰਾਲੀ ਤੂੜੀ ਜਿੱਥੋਂ ਬੋਲੀ ਸ਼ੁਰੂ ਹੋਣੀ ਆ, ਤੁਸੀਂ ਚੈੱਕ ਕਰਾ ਦਿੰਦੇ ਆ ਜਿਹੜੀ, ਦੇਖ ਸਕਦੇ ਹੋ ਬਈ। ਤੇ ਬਾਕੀ ਵੀ ਰੇਟ ਜਿਹੜਾ ਦੇਖਾਂਗੇ ਕਿੱਥੋਂ ਤੱਕ ਜਾਂਦਾ। ਤੇ ਨਗ ਬਈ ਜਿਹੜੇ ਅੱਜ ਘੱਟੋ ਘੱਟ ਦਸ ਗਿਆਰਾਂ ਨਗ ਆਏ ਆ ਤੇ ਸਾਢੇ ਸੱਤ ਵੀ ਹੋ ਚੁੱਕੇ ਆ। ਤੇ ਗਾਹਕ ਤੁਸੀਂ ਦੇਖ ਸਕਦੇ ਹੋ ਅੱਜ ਵੀ।
ਮੈਂ ਪੱਠੇ ਲੈ ਕੇ ਦਿੰਦਾ ਰਹਿਣਾ ਉਹਨਾਂ ਨੂੰ।
ਆਹ ਇਹਨੂੰ ਕੋਈ ਚੱਕਰ ਨਹੀਂ। ਲਓ ਵੀ।
ਆਹ ਰਹੀ ਤੂੜੀ, ਚੈੱਕ ਕਰ ਸਕਦੇ ਆ, ਇਹ ਬੋਲੀ ਲੱਗਣ ਵਾਲੀ ਹੈ ਜੀ।
ਤਾਜ਼ਾ ਜਾਣਕਾਰੀ
ਚੈੱਕ ਕਰਾਉਣਾ ਦਾ ਰੇਟ ਇੱਕੋ ਤੱਕ ਜਾਂਦਾ।
ਪੇਂਡੂ ਕਿੱਤਾ ਆਪਣਾ ਚੈਨਲ?
ਉਹ ਉਹ ਇੱਕ ਮੁੰਡਾ ਫਿਰਦਾ ਹੋਊਗਾ ਉਹਦਾ।
ਹੈਂ, ਆਪਣਾ ਕਿਹੜਾ?
ਮੇਰਾ Vapari ਹੈ ਬਈ।
ਚੈਨਲ ਨੂੰ ਸਬਸਕ੍ਰਾਈਬ ਕਰਕੇ
ਬੰਦਾ ਕਹਿੰਦਾ ਕਹਿੰਦਾ ਤੁਹਾਡੀ ਵੀਡੀਓ ਦੇਖ ਕੇ ਆਇਆ ਕਿ ਮੈਂ ਵੀਡੀਓ ਕਹਿੰਦਾ ਕਹਿੰਦਾ ਮੈਂ ਵੀ ਵੇਖੀ ਕਹਿੰਦਾ ਬਹੁਤ ਬੜਾ।
ਤੇ ਬਾਈ ਜੀ, ਅਹ ਆਪਾਂ ਤੁਹਾਨੂੰ ਵਾਰ-ਵਾਰ ਬੇਨਤੀਆਂ ਕਰਦੇ ਕਰਦੇ ਕਿ ਚੈਨਲ ਨੂੰ ਲਾਈਕ ਕਰ ਰਹੇ ਹੈਗੇ ਆ, ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਕਮੈਂਟਾਂ ਦੇ ਜ਼ਰੀਏ ਸਾਡੇ ਨਾਲ ਜੁੜਦੇ ਹੈਗੇ ਆ, ਬਹੁਤ ਬਹੁਤ ਧੰਨਵਾਦ। ਜੋ ਬਾਈ ਦੇਖ ਰਹੇ ਉਹਨਾਂ ਦਾ ਵੀ ਸ਼ੁਕਰੀਆ, ਮਿਹਰਬਾਨੀ ਤੇ ਸਵਾਗਤ ਆ ਚੈਨਲ ਤੇ। ਇਸੇ ਤਰੀਕੇ ਨਾਲ ਜੁੜੇ ਰਹਿਣ।
ਇਹ ਬਈ ਨੌਨ ਵੈਜ ਬਣਾਉਂਦੇ ਆ, ਬਰਗਰ ਬਣਾਉਂਦਾ ਹੈ, ਆਮਲੇਟ ਵਗੈਰਾ ਦਾ ਬਰਗਰ ਬਣਾਉਂਦਾ ਹੈ।
ਹੂੰ।
ਸਮਾਂ ਦੇਖ ਲਈਏ ਕਿੰਨਾ ਹੋ ਗਿਆ ਜੀ। ਸਮਾਂ ਸਾਢੇ ਸੱਤ ਦਾ ਪੂਰਾ ਹੋ ਗਿਆ ਜੀ। ਲਾਈਵ ਟਾਈਮ ਤੇ ਬਸ ਕੁਝ
ਸੋਨੀ
ਹੋ ਜਾਣੀ ਹੈਗੀ ਆ ਮਿੱਤਰ ਪਿਆਰਿਓ। ਤੇ ਆਪਾਂ ਇਸ ਵਕਤ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਲਾਈਵ ਤਸਵੀਰਾਂ ਕਿੰਨੇ ਲੈਣਗੇ? ਤੂੜੀ ਦੀ ਬੋਲੀ ਹੈ ਜਿਹੜੀ ਕੋਟਕਪੂਰੇ ਕਈ ਗਈਆਂ, ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ। ਕੋਟਕਪੂਰਾ ਦੀ ਮੰਡੀ ਦੇ ਵਿੱਚ ਇਧਰਲੇ ਪਾਸੇ ਜਿਹੜੇ ਉਹ
ਆਇਆ ਵੀ ਇਕੱਤੀ ਹੋ ਗਏ ਹੁਣ ਤਾਂ।
ਉਹੀ ਤਾਂ ਗੱਲ ਆ।
ਹੈਂ?
ਇੱਕ ਮਿੰਟ ਉੱਤੇ ਹੋ ਗਿਆ।
ਫਿਰ ਕੀ ਹੋ ਗਿਆ? ਆਪਾਂ ਕਿਹੜਾ ਪਾਣੀ ਕੱਢਣਾ?
ਇੱਕ ਮਿੰਟ ਪਹਿਲਾਂ ਕਰਿਆ ਕਰ, ਫਿਰ ਪਤਾ ਲੱਗੇ ਨਾ।
ਆ ਵੀ ਸਿਕੰਦਰ।
ਤਰਪਾਲਾਂ ਦੇ ਜ਼ਰੀਏ ਲਓ ਜੀ, ਬੋਲੀ ਸਟਾਰਟ ਜਿਹੜੀ ਉਹ ਹੋ ਗਈ ਹੈ ਇਧਰਲੇ ਪਾਸੇ।
ਕਿਹਦੀ ਟਾਲੀ ਵੀਰੇ?
ਆਪਣੀ ਹੈ।
ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਬਾਈ।
ਸਾਢੇ ਤਿੰਨ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂ ਬਾਈ ਕਿਨੇ?
ਪੰਜ।
ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ ਬੋਲਾਂਗੇ ਨਾ? ਤੀਹ ਹੈਂ ਰੋਕੀ ਕਾਹਤੋਂ ਜਾਂਦਾ ਬਾਈ?
ਨਹੀਂ ਨਹੀਂ, ਉਹ ਮੈਂ ਆਪਦੀ ਗੱਲ ਕਰ, ਤੂੰ ਤਾਂ ਆਪਦਾ ਚੱਲ।
ਚਾਰ ਸੌ ਤੀਹ ਬੋਲਾਂਗੇ ਨਾ? ਚਾਰ ਸੌ ਤੀਹ ਰੁਪਏ ਬਾਈ।
ਲੋ ਵੀ ਚਾਰ ਸੌ ਤੇ ਤੀਹ ਰੁਪਏ ਵੀ ਪਹਿਲੀ ਟਰਾਲੀ ਲੱਗੀ ਆ।
ਤੂੜੀ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਆਹ ਵੀ ਤੂੜੀ ਆ ਜਿਹੜੀ ਚਾਰ ਸੌ ਤੇ ਤੀਹ ਰੁਪਏ ਲੱਗੀ ਆ।
ਹਾਂ ਬਾਈ, ਜਾਊਗੀ
ਇਸ ਤੂੜੀ ਦੀ। ਤੇ ਲਓ ਜੀ, ਇੱਧਰਲੇ ਪਾਸੇ ਆ ਗਏ ਆ, ਬਾਈ ਨੇ ਭਰ ਲਿਆ ਡੁੱਗ।
ਬਾਈ। ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਜੀ। ਰੱਖੋ। ਨਹੀਂ ਯਾਰ, ਤੁਸੀਂ ਰੱਖੋ, ਮੈਂ ਨਹੀਂ ਰੱਖਣਾ ਹੈ। ਤਿੰਨ ਸੌ ਰੁਪਿਆ, ਤਿੰਨ ਸੌ, ਸਾਢੇ ਤਿੰਨ ਸੌ ਜੀ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਾਂ ਬਾਈ ਕਿਨੇ? ਚਾਰ ਸੌ ਪੰਦਰਾਂ ਰੁਪਏ ਬਾਈ ਜੀ ਸਮਾਪਤ ਹੈ ਬਾਈ ਜੀ।
ਲੋ ਵੀ ਇਹ ਟਰਾਲੀ ਗਈ ਹੈ ਚਾਰ ਸੌ ਤੇ ਪੰਦਰਾਂ ਰੁਪਏ।
ਨੰਬਰ ਦੋ ਲਿਖਾ
ਬਾਕੀ ਅੱਗੇ ਦੇਖਦੇ ਹਾਂ ਵੀ ਤਰੀਕ ਜਿਹੜੀ ਹੈ ਦਸ ਦਸੰਬਰ ਦੋ ਹਜ਼ਾਰ ਪੱਚੀ ਹੋ ਚੁੱਕੀ ਆ।
ਇੱਧਰ ਦੇ ਦੇ ਪੰਜਾਹ ਰੁਪਏ ਬਾਈ ਤੇ ਨੰਬਰ ਦਿਓ ਲਿਖਾ।
ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ
ਅੱਠ ਸੌ ਰੁਪਏ ਕਿਰਾਇਆ ਬਾਈ। ਹੈਲੋ,
ਕਰਦੇ ਜਾਓ ਬਾਈ ਜੀ ਆਲ ਤੇ ਠੀਕ ਹੈ ਜੀ।
ਉਹ ਕਿਵੇਂ ਬੋਲਿਆ?
ਗਿਆਰਾਂ ਵਜੇ
ਲੈ ਵੀ ਅਗਲੀ ਟਰਾਲੀ ਜਿਹੜੀ ਤੂੜੀ ਆ
ਗਿਆਰਾਂ
ਤੇ ਬਾਈ ਨੇ ਭਰ ਲਿਆ ਡੁੱਗ।
ਕਿਹਦੀ ਟਰਾਲੀ ਵੀਰੇ?
ਲਓ ਜੀ, ਤੂੜੀ ਬੋਲੀ ਸ਼ੁਰੂ।
ਅੰਦਰ ਦੀ ਤੂੜੀ ਬੋਲੋ ਬਾਈ।
ਇਹ ਸਮਝ ਹੱਥ ਮਾਰ ਕੇ ਡੱਕਾ ਡੁੱਕਾ ਕਰਨਾ।
ਠੀਕ ਹੈ ਤੂੜੀ
ਹੁਣ ਪਿੱਛੇ ਇੱਧਰ ਨੂੰ।
ਬੋਲੋ ਜੀ, ਬੋਲੋ।
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਰੁਪਏ ਬੋਲਾਂਗੇ ਨਾ ਦਸ ਨਾ ਚਾਰ ਸੌ ਵੀਹ ਹੋ ਗਏ।
ਲੋ ਵੀ ਇਹ ਵੀ ਅੰਦਰ ਦੀ ਤੂੜੀ ਤੇ ਚਾਰ ਸੌ ਤੇ ਵੀਹ ਰੁਪਏ ਬਈ ਰੇਟ ਰਿਹਾ। ਤੇ ਬਾਕੀ ਅੱਗੇ ਦੇਖਦੇ ਹਾਂ।
ਜਿਹੜਾ ਉਹ ਭਾਅ ਹੈ
ਰਾਜੂ, ਇੱਕ ਮਿੰਟ ਗੱਲ ਸੁਣੀ, ਕੱਲ ਕੀ ਗੱਲ ਹੋ ਗਈ ਸੀ?
ਤੇ ਦੱਸ ਦਿਆ ਕਰੋ ਕਿ ਕਦੋਂ ਵਿਕੇ, ਕਿੱਦਾਂ ਦਾ ਵਿਕ ਰਿਹਾ ਬਾਈ ਜੀ। ਸਿਰਫ ਤੇ ਸਿਰਫ ਤੁਹਾਡੇ ਲਈ ਲੈ ਕੇ ਆਉਂਦੇ ਆ ਬਾਈ ਜੀ। ਤੇ ਲਓ ਜੀ, ਕੁਆਲਿਟੀ ਇੱਧਰ ਅੰਕਲ ਜੀ ਚੈੱਕ ਕਰ ਰਹੇ ਹੈਗੇ ਤੇ ਆਪਾਂ ਵੀ ਤੁਹਾਨੂੰ ਕਰਾ ਦਿੰਦੇ ਆ। ਆਹ ਕੁਆਲਿਟੀ ਹੈ ਜੀ ਮਿੱਤਰ ਪਿਆਰੋ। ਤੇ ਬਾਈ ਆ ਗਿਆ ਕੇਵਲ ਤੇ ਅਗਲੀ ਤੋਂ ਭਰ ਲਿਆ ਤੂੜੀ ਦੇ ਭਰ ਕੇ ਡੁੱਗ ਤੇ ਇੱਧਰ ਆ ਗਈ ਤੂੜੀ।
ਦੀ ਆ ਬਾਈ ਆਪਣੀ ਆ, ਕੇਵਲ ਅੰਦਰ ਦੀ ਆ। ਅੰਦਰ ਦੀ ਤੂੜੀ ਬੋਲੋ ਜੀ। ਸਾਢੇ ਤਿੰਨ ਸੌ ਜੀ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਚਾਰ ਸੌ ਪੰਜ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ ਬੋਲਾਂਗੇ ਨਾ। ਚਾਰ ਸੌ ਪੰਤਾਲੀ ਕਿਹਦੀ ਜਾਣੀ ਬਾਈ?
ਲੋ ਵੀ ਇਹ ਟਰਾਲੀ ਗਈ ਹੈ ਚਾਰ ਸੌ ਪੰਤਾਲੀ, ਅੰਦਰ ਦੀ ਤੂੜੀ ਵੀ ਇਹ ਸੀਗੀ।
ਸਿੱਖਾਂ ਵਾਲੇ।
ਬਾਕੀ ਅੱਗੇ ਦੇਖਦੇ ਹਾਂ।
ਸਿੱਖਾਂ ਵਾਲੇ ਰੋਡ ਤੇ ਜਾਣੀ ਹੈ।
ਤੇ ਟਰਾਲੀ ਤੁਸੀਂ ਦੇਖ ਸਕਦੇ ਹੋ ਤੂੜੀ ਚਾਰ ਸੌ ਪੰਤਾਲੀ ਰੁਪਈਆ ਇਹਦਾ ਜਿਹੜਾ ਹਲੇ ਤੱਕ ਦਾ ਵੀ ਟੌਪ ਦਾ ਰੇਟ ਆ। ਬਾਕੀ ਅਗਲੀ ਟਰਾਲੀ ਵੀ ਜਿਹੜੀ ਅੰਦਰ ਦੀ ਤੂੜੀ ਆ ਵੀ ਇਹ ਵੀ।
ਅੰਦਰ ਦੀ ਤੂੜੀ ਆ ਤੇ ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ।
ਚਾਰ ਸੌ ਰੁਪਈਆ ਯਾਰ, ਚਾਰ ਸੌ, ਚਾਰ ਸੌ ਪੰਜ ਹੁਣ ਕਰ ਹੀ ਦਿੱਤੇ ਫਿਰ। ਚਾਰ ਸੌ ਪੰਜ, ਦਸ, ਵੀਹ, ਪੱਚੀ, ਤੀਹ, ਚਾਰ ਸੌ ਪੈਂਤੀ, ਚਾਲੀ, ਚਾਰ ਸੌ ਚਾਲੀ ਬੋਲਾਂਗੇ ਨਾ। ਚਾਰ ਸੌ ਚਾਲੀ ਰੁਪਈਏ ਬਾਈ।
ਲੋ ਵੀ ਇਹ ਟਰਾਲੀ ਵਿਕੀ ਚਾਰ ਸੌ ਤੇ ਚਾਲੀ ਰੁਪਏ ਅੰਦਰ ਦੀ ਤੂੜੀ ਬਈ।
ਜੀਵਨ ਆਪਣੀ ਜਾਊਗੀ ਬਾਈ। ਚੰਗੀ ਆ। ਹਾਂ ਬਾਈ ਚੰਦਰ, ਤਿੰਨ ਸੌ ਪੰਜ, ਦਸ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਪਚਵੰਜਾ, ਸੱਠ, ਚਾਰ ਸੌ ਪੰਜ, ਦਸ, ਵੀਹ, ਤੀਹ, ਪੈਂਤੀ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨਾ।
ਪਚਵੰਜਾ
ਚਾਰ ਸੌ ਪਚਵੰਜਾ।
ਲੋ ਵੀ ਇਹ ਵੀ ਟਰਾਲੀ ਜਿਹੜੀ ਲੱਗੀ ਚਾਰ ਸੌ ਤੇ ਪਚਵੰਜਾ ਰੁਪਏ ਬਈ, ਅੰਦਰ ਦੀ ਤੂੜੀ ਇਹ ਸੀ। ਬਾਕੀ ਅੱਗੇ ਦੇਖਦੇ ਆਂ ਬਈ।
ਇਹ ਟਰਾਲੀ ਇੱਕ ਇਹਦੀ ਨਾਲ ਦੀ ਆ, ਤੂੜੀ ਉਸੇ ਨਾਲ ਦੀ ਆ ਤੇ ਲੈਣੀ ਤਾਂ
ਚੱਲ ਵੇਖਦੇ ਆ।
ਇੱਧਰ ਦੇ ਦੂਗਾ ਕੋਈ ਨਹੀਂ।
ਕੋਈ ਨਹੀਂ ਬਾਈ,
ਚੜ ਗਿਆ ਉੱਤੇ ਤੇ ਚੜ ਕੇ ਬਾਈ ਨੇ ਰੁੱਗ ਭਰ ਲਿਆ ਰੁੱਗ ਤੇ ਉਹ ਬਾਈ ਨੂੰ ਦਿੱਤਾ ਫੜਾ ਤੇ ਆ ਚੈੱਕ ਕਰੋ ਕੁਆਲਿਟੀ।
ਲਾਉਣ ਵਾਲਾ
ਤੇ ਲਓ ਜੀ, ਹੁਣ ਬੋਲੀ ਆ ਜਿਹੜੀ ਉਹ ਸ਼ੁਰੂ ਹੋ ਜਾਣੀ ਹੈਗੀ ਆ ਮਿੱਤਰ ਪਿਆਰਿਓ।
ਅੰਦਰ ਦੀ ਹੈ, ਅੰਦਰ ਦੀ ਤੂੜੀ ਬੋਲੋ ਜੀ। ਚਾਰੂਪ ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ ਨਾ।
ਬੋਲਦਾ ਬਾਈ ਕੋਈ? ਹਾਂ ਹਾਂ, ਉਹ ਤਾਂ ਪੰਜ ਵਜੇ ਆ ਜਾਂਦੇ।
ਲੋ ਵੀ ਸਾਢੇ ਤਿੰਨ ਸੌ ਰੁਪਏ ਰੇਟ ਰਿਹਾ ਇਹਦਾ। ਤੇ ਬਾਕੀ ਵੀ ਅੱਗੇ ਦੇਖਦੇ ਆਂ ਵੀ ਖੁੱਲੀ ਤੂੜੀ ਇਹ ਵੀ।
ਤੇ ਬਾਈ ਚੜ ਗਿਆ ਜੇ ਤੇ ਵੀ ਤਾਂ ਲਓ ਜੀ, ਉਹ ਤੁਸੀਂ ਦੇਖੋ ਬਾਈ ਨੂੰ ਉੱਪਰੋਂ ਚੜ ਕੇ ਬਾਈ ਨੇ ਫੜਾਤਾ ਰੁੱਗ ਬਾਈ ਨੂੰ।
ਆ ਵੀ ਲੈ ਲਾ ਰੂਪ, ਖੁੱਲੀ ਆ
ਤੇ ਆ ਲਓ ਜੀ, ਹੁਣ ਬਾਈ ਕਰ ਰਹੇ ਕੁਆਲਿਟੀ ਚੈੱਕ ਤੇ ਆ ਕੁਆਲਿਟੀ ਤੁਸੀਂ ਵੀ ਚੈੱਕ ਕਰ ਲਓ ਤੇ ਸਾਰੇ ਜਣੇ ਆ ਗਏ ਨੇੜੇ।
ਰੂਪ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਚੁੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਪੰਜ, ਚਾਰ ਸੌ ਪੰਜ ਬੋਲਾਂਗੇ ਨਾ। ਚਾਰ ਸੌ ਪੰਜ ਰੁਪਏ ਬਾਈ।
ਲੋ ਵੀ ਇਹ ਟਰਾਲੀ ਲੱਗੀ ਚਾਰ ਸੌ ਤੇ ਪੰਜ ਰੁਪਏ।
ਇਸੇ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਤੂੜੀ ਦੀ ਬੋਲੀ ਪੂਰਾ ਦੀ ਮੰਡੀ ਦੇ ਵਿੱਚੋਂ ਲਾਈਵ ਤਸਵੀਰਾਂ ਤੂੜੀ ਦੀ ਬੋਲੀ ਦੀਆਂ ਤੁਸੀਂ ਦੇਖ ਰਹੇ ਹੋ।
ਮੈਂ ਤਾਂ ਭੇਜਤੀ ਉਹਨੂੰ।
ਭਾਅ ਚੜ ਰਹੇ ਆ, ਡਿੱਗ ਰਹੇ ਆ ਬਾਈ ਜੀ। ਤੇ ਬਾਈ ਆ ਗਿਆ ਅਮੀਰ ਟਰਾਲੀ ਦੇ ਕੋਲੇ।
ਹੋਰ ਆ ਨਹੀਂ ਆ ਕੋਈ
ਲਓ ਜੀ, ਦੁੱਧ ਭਾਅ ਤੇ ਬਾਈ ਜਿਹੜਾ ਬੋਲੀ ਕਰਨਗੇ ਸਟਾਰਟ।
ਗਾਂ ਗਾਣਾ
ਲਾਉਣ ਵਾਲੇ ਹੈਗੇ ਬਥੇਰੇ ਆ ਗਏ। ਹਾਂਜੀ, ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਤਿੰਨ ਸੌ।
ਤਿੰਨ ਸੌ ਤਿੰਨ ਸੌ
ਬੋਲਾਂ ਬਾਈ ਕਿਨੇ? ਤਿੰਨ ਸੌ ਰੁਪਏ ਬਾਈ।
ਲੈ ਵੀ ਤਿੰਨ ਸੌ ਰੁਪਏ ਵਿਕ ਗਈ ਤੇ ਕਿਸਾਨ ਵੀਰ ਨੇ ਵੀ ਨਹੀਂ ਵੇਚੀ, ਅੰਦਰ ਦੀ ਤੂੜੀ ਸੀ ਇਹ ਸਾਰੇ। ਬਾਕੀ ਅੱਗੇ ਦੇਖਦੇ ਹਾਂ ਬਾਈ।
ਲੈ ਕੇ ਗਿਆ ਤੇ ਮਾੜਾ ਜਿਹਾ
ਅੰਦਰ ਬਾਹਰ ਦੀ ਹੈ।
ਵਿੱਚ ਗਿੱਲੀ ਗੁੱਲੀ ਤਾਂ ਨਹੀਂ?
ਨਾ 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 ਨਾ, ਗਿੱਲੀ ਨਹੀਂ ਕੀ ਦੂਜੀ ਹੈ।
ਬਹੁਤ ਜ਼ਿਆਦਾ ਆ ਮਿੱਤਰ ਪਿਆਰਿਓ ਸਟਾਰਟ। ਤੇ ਬਾਈ ਇੱਧਰ ਨੂੰ ਆ ਗਿਆ ਤੇ ਬੋਲੀ ਜਿਹੜੀ ਹੈਗੀ ਹੈ ਇਸ ਦੀ ਸਟਾਰਟ।
ਬੋਲੋ ਜੀ।
ਲਓ ਜੀ,
ਚੱਲੂਗੀ? ਲੈ ਜਾ, ਚੱਲ ਜੂਗੀ। ਬੋਲੋ ਜੀ, ਬੋਲੋ।
ਆਪੋ
ਚੱਲਦੀ ਨਹੀਂ? ਚਲ ਆ ਜਾਓ ਫਿਰ ਗਾਂਹ ਵਾਲੀ ਤੇ ਆ ਜਾਓ।
ਇਸ ਟਰਾਲੀ ਦੀ ਬੋਲੀ ਹੈ ਜਿਹੜੀ ਉਹ ਕਿਸੇ ਨੇ ਨਹੀਂ
ਲੋ ਵੀ ਇਸ ਟਰਾਲੀ ਬੋਲੀ ਕਿਸੇ ਨੇ ਨਹੀਂ ਲਾਈ, ਤੂੜੀ ਬਾਹਰ ਦੀ ਤੂੜੀ ਗਿੱਲੀ। ਬਾਕੀ ਅੱਗੇ ਦੇਖਦੇ ਹਾਂ।
ਲਓ ਜੀ, ਅਗਲੀ ਟਰਾਲੀ ਦੇ ਕੋਲੇ ਆ ਗਏ ਆ ਬਾਈ ਜੀ। ਵੀਡੀਓ ਨੂੰ ਲਾਈਕ ਕਰਦੇ ਜਾਓ, ਬੇਨਤੀ ਹੈ, ਪ੍ਰੋਗਰਾਮ ਸਿਰਫ ਤੁਹਾਡੇ ਲਈ ਲੈ ਕੇ ਆਉਣੇ, ਇਸ ਕਰਕੇ ਮਾਣ ਬਖਸ਼ ਦਿਆ ਕਰੋ।
ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਥੋੜੀ ਬੋਲੋ ਹੈ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ,
ਨਹੀਂ ਜਵਾਬ ਸੌ ਰੁਪਏ।
ਦੇਣਾ ਹੀ ਦੇਣਾ ਪੰਜ ਕਰ।
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਹਾਂਜੀ, ਪਚਾਸੀ, ਤਿੰਨ ਸੌ ਪਚਾਸੀ ਬੋਲਾਂਗੇ ਨਾ?
ਚੱਲ ਨੱਬੇ ਕਰ।
ਨੱਬੇ, ਤਿੰਨ ਸੌ ਨੱਬੇ ਬੋਲਦਾ ਕੋਈ? ਤਿੰਨ ਸੌ ਨੱਬੇ ਰੁਪਏ ਬਈ।
ਲਓ ਜੀ ਮਿੱਤਰ ਪਿਆਰੋ, ਤਿੰਨ ਸੌ
ਲੋ ਵੀ ਇਹ ਟਰਾਲੀ ਲੱਗੀ ਤਿੰਨ ਸੌ ਨੱਬੇ ਰੁਪਏ।
ਲੱਗ ਗਿਆ ਹੈਗਾ ਮਿੱਤਰ ਪਿਆਰੋ। ਤੇ ਭਾਅ ਦੇ ਹੈਗੇ ਅਗਲੀ ਟਰਾਲੀ ਦੇ ਕੋਲ ਆ ਕੇ ਜਿਹੜਾ ਉਹ ਜਿਹੜੀ ਬੋਲੀ ਲੱਗੀ ਹੈਗੀ ਹੈ, ਕੁਆਲਿਟੀ ਜਿਹੜੀ ਉਹ ਚੈੱਕ ਕਰਾ ਦਈਏ ਬਾਈ ਜੀ। ਕੁਆਲਿਟੀ ਹੈਗੀ ਆ ਆਹ, ਤੁਸੀਂ ਦੇਖ ਲਓ, ਕੁਆਲਿਟੀ ਬਾਹਲੀ ਵਧੀਆ ਨਹੀਂ ਹੈਗੀ ਇਸ ਤੂੜੀ ਦੀ। ਤੇ ਆ ਗਏ ਨੇੜੇ ਮਿੱਤਰ ਪਿਆਰਿਓ, ਬੇਨਤੀ ਹੈ ਕਿ ਆਪਣੇ ਇਸੇ ਚੈਨਲ ਤੇ ਆਪਣੀ ਫਿਲਮ ਅਪਲੋਡ ਕੀਤੀ ਹੈਗੀ ਹੈ, ਜਿਹਦਾ ਨਾਮ ਹੈਗਾ ਪੰਜਾਬ ਉੱਨੀ ਸੌ ਇਕਾਹਠ।
ਹਾਂ ਵੀ ਉਹੀ ਕੰਮ ਆ, ਇਹ ਤਾਂ ਬਾਹਲੀ ਖਰਾਬ ਆ ਭਰਾਵਾ, ਇਹ ਕਿਹਨੇ ਲੈਣੀ ਹੈ? ਕਿਹਦੀ ਆ ਇਹ?
ਤੁਸੀਂ ਫਿਲਮ ਜਾ ਕੇ ਫਿਲਮ ਦੇ ਵਿੱਚ ਜ਼ਰੂਰ ਮਾਣ ਪਿਆਰ ਕਰੋ, ਇਸੇ ਚੈਨਲ ਤੇ ਰਿਲੀਜ਼ ਕਰ।
ਮੈਂ ਕਿੱਥੋਂ ਦੱਸ ਲਿਆ ਓਏ? ਤੇ ਤੂੰ ਬੋਲ ਪਾ ਜਾ। ਹੈਂ? ਆ ਰੂ ਬੋਲ, ਸੁੱਕ ਸੁੱਕ ਪੈ ਜੂਗੀ। ਹਾਂ ਬਈ।
ਉਹਨੇ ਆਪਾਂ ਫਿਰ ਉੱਥੇ ਲਾ ਹੀ ਦੇਣੀ
ਉਹ ਮੁੰਡੇ ਤੋਂ ਲੈਣਾ ਸੌ ਰੁਪਏ।
ਸੋ ਮਿੱਤਰ ਪਿਆਰੋ, ਲਓ ਜੀ, ਇਹ ਨਹੀਂ ਵਿਕਦੀ ਹੈਗੀ, ਇਹਦੀ ਬੋਲੀ ਕਿਸੇ
ਲੋ ਵੀ ਲਾਸਟ ਟਰਾਲੀ ਸੀ ਇਹ ਤੇ ਤੂੜੀ ਵੀ ਜਿਹੜੀ ਸੀਗੀ ਇਹ।
ਬਈ ਬਾਬਲ ਚੱਲੀਏ।
ਲਾ ਦਿੰਦਾ
ਆਇਆ ਮੁਫਤ ਫਿਰ
ਲਾ ਦੇਣਾ ਉਹ।
ਉੱਥੇ ਲਾ ਕੇ ਆਵਾਂਗੇ, ਇੱਥੇ ਲਾ ਕੇ।
ਲਓ ਵੀ ਅੱਜ ਜਿਹੜਾ ਰੇਟ ਆ ਪੰਜ ਸੌ ਰੁਪਏ ਤੋਂ ਵੀ ਜਿਹੜਾ ਵੀ ਡਾਊਨ ਰਿਹਾ, ਸਾਢੇ ਕੁ ਚਾਰ ਸੌ ਰੁਪਏ ਦੇ ਆਸ-ਪਾਸ, ਚਾਰ ਸੌ ਸਾਢੇ ਚਾਰ ਸੌ ਰੁਪਏ ਦੇ ਆਸ-ਪਾਸ ਵੀ ਅੰਦਰ ਦੀ ਤੂੜੀ ਜਿਹੜੀ ਅੱਜ ਵਿਕੀ ਆ ਕੋਟਕਪੂਰੇ ਮੰਡੀ ਦੇ ਵਿੱਚ।
ਬਾਹਰਲੇ ਹਾਲਾਤਾਂ ਨੂੰ ਬਿਆਨ ਕਰਦੇ ਹੈਗੇ ਆ ਤੇ ਬੜੀ
ਤੇ ਧੰਨਵਾਦ ਵੀ ਸਾਰੇ ਵੀਰਾਂ ਦਾ ਲਾਈਵ ਦੇ ਨਾਲ ਜੁੜਨ ਦੇ ਲਈ।
ਬੈਠ ਕੇ।
ਐ।